ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਬਲੌਗ ਦੇਖਣ ਵਾਲਿਆਂ ਨੂੰ। ਮੈਂ ਅੱਜ ਫੇਰ ਬੈਠਾ ਝਾਂਸੀ, ਇਹ ਕੱਲ੍ਹ ਵਾਲੀ ਜਗ੍ਹਾ ਹੀ ਆ, ਝਾਂਸੀ ਬਾਈਪਾਸ ਤੇ ਬਾਰ-ਬਾਰ। ਅੱਜ ਆਪਾਂ ਚੱਲੇ ਮੌਰਾਨੀਪੁਰ। ਮੌਰਾਨੀਪੁਰ ਇੱਥੋਂ ਹੈਗਾ ਝਾਂਸੀ ਤੋਂ 60 ਕਿਲੋਮੀਟਰ ਬਾਅਦ। ਮੌਰਾਨੀਪੁਰ ਹੋਣ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਖਜੁਰਾਹੋ। ਮੌਰਾਨੀਪੁਰ ਦੇ ਵਿੱਚ ਇੱਕ ਦੇਖਣ ਲਾਇਕ ਬਹੁਤ ਸੋਹਣਾ ਮੰਦਿਰ ਆ। ਮੌਰਾਨੀਪੁਰ ਹੋ ਕੇ ਹੀ ਆਪਾਂ ਖਜੁਰਾਹੋ ਜਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। 60 ਕਿਲੋਮੀਟਰ ਵਾਟ ਆ ਇੱਥੋਂ ਤੇ 40 ਕੁ ਮਿੰਟਾਂ 'ਚ ਪਹੁੰਚਦੇ ਹਾਂ ਆਪਾਂ।
ਝਾਂਸੀ ਤੋਂ ਬਾਅਦ ਇਸੇ ਰੂਟ ਤੋਂ ਰਾਹ ਪਾੜਦਾ ਓਰਛਾ ਨੂੰ, ਉਹ ਪਿੱਛੋਂ ਸੱਜੇ ਹੱਥ ਨੂੰ ਮੁੜਦਾ। ਹੁਣ ਆਪਾਂ ਚੱਲੇ ਮੌਰਾਨੀਪੁਰ। ਮੌਰਾਨੀਪੁਰ ਹੋਣ ਤੋਂ ਬਾਅਦ ਫਿਰ ਆਪਾਂ ਖਜੁਰਾਹੋ ਜਾਵਾਂਗੇ।
क्या ड्राइविंग करने आए?
हाँ, घूमने आए हैं आपके मध्य प्रदेश।
कहाँ पे जा रहे हैं अभी?
अभी हम जा रहे हैं मौरानीपुर।
मौरानीपुर जाओगे?
हाँ, आप क्या होगा जहाँ से खजुराहो?
काफी यहाँ से लगभग लगभग 110 किलोमीटर।
कितना?
110, 110।
110।
आपको सर्दी नहीं लगती आपको?
सर्दी तो नहीं लगती यार, ये वाला है भाई।
ਪਰ ਆਪਾਂ ਜਾਣਾ ਪਹਿਲਾਂ ਮੌਰਾਨੀਪੁਰ, ਤਾਂ ਆਪਾਂ ਇੱਥੋਂ ਥੱਲੇ ਉਤਰ ਜਾਂਗੇ। ਇੱਥੋਂ 1.5 ਕਿਲੋਮੀਟਰ ਵੱਟ ਮੌਰਾਨੀਪੁਰ ਪੈਣਾ, ਉਹ ਪੁਲ ਤੇ ਥੱਲੇ ਦੀ ਰਾਹ ਇੱਧਰ ਨੂੰ। ਮੌਰਾਨੀਪੁਰ ਦੇ ਵਿੱਚ ਇੱਕ ਬਹੁਤ ਪੁਰਾਣਾ ਮੰਦਿਰ ਆ, ਕੇਦਾਰੇਸ਼ਵਰ ਮੰਦਿਰ ਦਾ ਨਾਮ ਆ। ਇੱਥੋਂ ਹੈਗਾ 5-6 ਕਿਲੋਮੀਟਰ ਵਾਟ ਉਹ, ਤੇ ਇੱਥੋਂ ਮੌਰਾਨੀਪੁਰ ਸ਼ੁਰੂ ਹੋ ਗਿਆ। ਜਦੋਂ ਆਪਾਂ ਝਾਂਸੀ ਤੋਂ ਖਜੁਰਾਹੋ ਨੂੰ ਜਾਂਦੇ ਹਾਂ ਤਾਂ ਝਾਂਸੀ ਤੋਂ 50 ਕਿਲੋਮੀਟਰ ਜਾ ਕੇ ਅੱਗੇ ਪੈਂਦਾ ਮੌਰਾਨੀਪੁਰ। 50 ਹੋਊਗਾ, 55 ਹੋਊਗਾ, ਪਰ ਆਪਾਂ ਕਈ ਵਾਰੀ ਸਿੱਧੇ ਲੰਘ ਜਾਂਦੇ ਹਾਂ ਖਜੁਰਾਹੋ ਨੂੰ। ਰਸਤੇ 'ਚ ਮੰਦਿਰ ਆ, ਇਹ ਵੀ ਬਹੁਤ ਦੇਖਣਯੋਗ ਮੰਦਿਰ ਆ। 10ਵੀਂ ਸਦੀ ਦਾ ਮੰਦਿਰ ਦੱਸਦੇ ਆ ਪੁਰਾਣਾ, ਬਾਕੀ ਆਪਾਂ ਜਾ ਕੇ ਦੇਖਦੇ ਹਾਂ। ਇਹ ਰਾਹ ਹੈਗਾ ਮੌਰਾਨੀਗੜ੍ਹ ਤੋਂ ਟੀਕਮਗੜ੍ਹ ਵਾਲਾ, ਮੌਰਾਨੀਪੁਰ ਤੋਂ ਟੀਕਮਗੜ੍ਹ। ਇਸ ਰਾਹ 'ਤੇ ਬਣਿਆ ਹੋਇਆ ਮੰਦਿਰ ਆ, ਸ਼ਹਿਰ ਤੋਂ ਲਗਭਗ 4-5 ਕਿਲੋਮੀਟਰ ਵੱਟ ਬਾਹਰ ਜਾ ਕੇ। ਰਸਤਾ ਸ਼੍ਰੀ ਕੇਦਾਰੇਸ਼ਵਰ ਧਾਮ, ਚਰਨ ਸੇਵਕ ਹੇਮੰਤ ਸੇਠ, ਜ਼ਿਲ੍ਹਾ ਪੰਚਾਇਤ ਸਦੱਸਿਆ ਝਾਂਸੀ। ਝਾਂਸੀ ਜ਼ਿਲ੍ਹੇ 'ਚ ਫੇਰ ਆ ਗਏ ਆਪਾਂ ਇਹ।
ਮੁਰਾਨੀਪੁਰ ਤੋਂ ਅੱਗੇ ਇੱਕ ਪਿੰਡ ਆ ਗਿਆ ਕੋਈ, ਇਸ ਪਿੰਡ ਦੇ ਵਿੱਚ ਮੰਦਿਰ ਦੱਸਦੇ ਆ। ਇਹਨਾਂ ਤੋਂ ਪੁੱਛ ਕੇ ਬਾਬੇ ਹੋਰਾਂ ਤੋਂ। ਬਾਬਾ ਜੀ ਨਮਸਤੇ ਜੀ, ਕੇਦਾਰਈਸ਼ਵਰ ਜਾਣਾ ਹੈ ਜੀ,
जाना इसी से चले जाओ।
ਇਧਰ ਸੇ ਚਲੇ ਜਾਏ ਜੀ। ਕੇਦਾਰਈਸ਼ਵਰ ਧਾਮ। ਆਹ ਤਾਂ ਆਪਾਂ ਜਮੇ ਸੁੰਨਿਆਂ ਰਾਹਾਂ ਤੇ ਆ ਗਏ, ਪਹਾੜੀ ਏਰੀਆ ਆ ਗਿਆ ਸਾਰਾ। ਤੀਜਾ ਗੇਅਰ, ਦੂਜਾ। ਇਹ ਬਹੁਤ ਉੱਚੀ ਪਹਾੜੀ ਤੇ ਬਣਿਆ ਹੋਇਆ ਮੰਦਿਰ ਆ, ਤਾਂ ਜਾ ਕੇ ਮੰਦਿਰ ਵੀ ਦੇਖਦੇ ਆ ਤੇ ਇੱਥੋਂ ਦਾ ਆਲਾ ਦੁਆਲਾ ਵੀ ਦੇਖਦੇ ਆ।
ਮੰਦਿਰ ਬਣਿਆ ਬਹੁਤ ਸੋਹਣੀ ਜਗ੍ਹਾ ਤੇ ਹੋਇਆ, ਉੱਚੀ ਪਹਾੜੀ ਆ ਤੇ ਪਹਾੜੀ ਦੀ ਜਮਾਂ ਸਿਖਰ ਤੇ ਬਣਿਆ ਹੋਇਆ। ਆਪਾਂ ਇੱਧਰ ਅੱਗੇ ਚੱਲਦੇ ਹਾਂ, ਫਿਰ ਦੇਖਦੇ ਹਾਂ। ਜੈ ਸ਼੍ਰੀ ਰਾਮ। ਇਹਦਾ ਰਾਹ ਕਿੱਧਰ ਦੀ ਆ? ਇੱਧਰ ਦੀ ਹੋਊਗਾ। ਪ੍ਰਿਥਵੀ ਰਾਜ ਚੌਹਾਨ ਨੂੰ ਜੰਗ 'ਚ ਹਰਾਉਣ ਵਾਲੇ ਆਲਾ ਤੇ ਉਦਲ ਬੁੰਦੇਲ ਯੋਧੇ ਹੋਏ ਆ ਦੋ। ਉਹਨਾਂ ਨਾਲ ਸੰਬੰਧਿਤ ਇੱਥੇ ਕਹਾਣੀ ਆ ਕਿ ਇਸ ਮੰਦਿਰ ਦੇ ਵਿੱਚ ਸਵੇਰੇ ਆ ਕੇ ਉਹ ਜਲ ਚੜ੍ਹਾ ਕੇ ਜਾਂਦੇ ਆ। ਮਤਲਬ ਤੁਸੀਂ ਕਿੰਨੇ ਵਜੇ ਮਰਜ਼ੀ ਆ ਜਾਓ, 2 ਵਜੇ ਆ ਜਾਓ, 3 ਵਜੇ ਆ ਜਾਓ, 3 ਵਜੇ ਆ ਜਾਓ, ਤਾਂ ਜਿਹੜਾ ਮੰਦਿਰ ਦਾ ਸ਼ਿਵਲਿੰਗ ਆ ਉੱਥੇ ਤੁਹਾਨੂੰ ਜਲ ਚੜ੍ਹਿਆ ਹੋਇਆ ਹੀ ਮਿਲੂਗਾ। ਬਹੁਤ ਪੁਰਾਣਾ ਮੰਦਿਰ ਆ ਇਹ, 1000 ਸਾਲ ਪੁਰਾਣਾ ਮੰਦਿਰ ਆ। ਬਾਬਾ ਜੀ ਨੇ ਪੁਜਾਰੀ, ਤੇ ਬਾਬਾ ਜੀ ਪੁਜਾਰੀ ਨੇ ਇੱਥੇ। बाबा जी जय राम राम जी, मैं पंजाब से हूँ बाबा जी, पंजाब से आया हूँ मैं।
राम राम। अच्छा।
हाँ जी, तो यहाँ पे जो मेन मंदिर है वो किस साइड पे है? बाबा जी ये कितना साल पुराना है?
जय 1100 वर्ष से द्वापर का है।
द्वापर युग का है ये।
हाँ।
इसका इतिहास क्या है यहाँ पे? वो जो आला उदल की कहानी है राजकुमारों की।
नहीं, अलग अलग कहानी नहीं है यहाँ।
ਠੀਕ ਹੈ ਜੀ। ਇਹ ਹਿੰਦੂ ਧਰਮ ਦੇ ਵਿੱਚ ਬਹੁਤ ਵੱਡਾ ਧਾਰਮਿਕ ਸਥਾਨ ਆ।
ਉਹ ये भी पुराना है।
हाँ, ये नक्शा है ये गांव से, रोनी गांव से के फिर यहाँ चल रहा है, फिर ये मंदिर मूर्ति मिलेगी, फिर ये मूर्ति, हाँ ये मूर्ति मिलेगी, फिर शंकर जी की मूर्ति मिलेगी।
हाँ जी। हाँ जी, पूरा नक्शा है ऊपर तक। ठीक है जी।
ये 1000 रुपये का है, ये अभी बनवा रहे हो। ये करी दोबारा इसकी।
हाँ जी, जी नंदी जी और शिवलिंग।
ये शिवलिंग है, ये गणेश जी की है, ये देवी जी की है। ये ले लो ऊपर से जो बना है।
नहीं हमारी
हाँ जी,
जब महाभारत युद्ध के पश्चात पांडवों को एक गिलानी थी अपने अंदर कि हमने अपने भाइयों का बधा, उन्होंने कहा तुम्हें भगवान शंकर के दर्शन करने पड़ेंगे। तो ये पांचों भाई कैलाश पर्वत पे गए, इन्होंने तप किया, आराधना की, लेकिन भोले बाबा के दर्शन इन्हें वहाँ पे नहीं मिले। तब इन्होंने, उनका जो छोटा भाई था एक नकुल नाम का, तो उसने बताया कि भोले बाबा भैंसे के रूप में यहाँ भैंसों के झुंड में है। तो इन्होंने घेर के एक वो बनाया बाड़ा, और बाड़ा बनाने के बाद उन भैंसों को एक साइड से निकाला अपने टांग के नीचे से। भीम ने टांग रख दी कि नीचे से निकालो, तो भोले बाबा तो नीचे से निकलने वाले थे नहीं, तो वो जाके हिमालय पर्वत पे ऊपर जाके टकराए कहीं पे, तो वो जो पीछे वाला हिस्सा है वो रह गया केदारनाथ में, और जो आगे का सिरा है वो निकला पशुपतिनाथ में। इसके बाद इन्होंने पश्चाताप किया, क्षमा याचना की, तो आकाशवाणी हुई, वहीं पे ये मूर्ति जो है ना वो वहाँ पे प्राप्त हुई। तो भोले बाबा ने कहा गया है तुम लोग तो पश्चाताप कर रहे हो भाइयों को मार के धर्म के हित में। कलयुग में तो आदमी अज्ञान में अपने पिता को मार देगा, कोई अपने भाई को मार देगा, कोई अपने पुत्र को मार देगा, उन्हें शांति कैसे मिलेगी? तो उन्होंने कहा मध्य भारत में हमारी स्थापना कर दो ये। तो पांचों पांडव यहाँ लेके आए, उन्होंने मध्य भारत में स्थापित किया।
ये मूर्ति पांडवों ने स्थापित की है।
पांचों भाइयों के हाथ से। वो मंदिर भी है जो उनके हाथ का बना हुआ है, जो फिर उसका स्ट्रक्चर बाहर बाहर जो
ये पूरा जो उनका पांडवों का बना हुआ है।
अंदर आप गए मंदिर के?
हाँ, मैं अंदर जाकर आया हूँ।
हाँ, तो वो मंदिर एक ही पत्थर से बना हुआ है, तो उस पर जो टाइल्स लग गया, कोई कुछ लग गया, कुछ ये हो गया,
वो तो बाद में होता रहता है। उन्हीं की कृपा से सजे हम हैं, सजे हम हैं, उन्हीं की कृपा से, की कृपा से सजे हम हैं, सजे हम हैं, उन्हीं की कृपा से सजे हम हैं।
उन्हीं की कृपा से सजे हम हैं।
यहाँ कहाँ सर जी आए थे? ओरछा आए थे क्या?
हम बाबा जी आगे जा रहे हैं खजुराहो।
अच्छा, बहुत सुंदर,
ओरछा तो हमने घूम लिया, ग्वालियर, झांसी, ओरछा ये सब, अब खजुराहो जा रहे हैं।
बहुत
हमको रास्ते में किसी ने इस मंदिर के बारे में बताया था।
सर, बहुत अच्छा किया जिसने भी आपको बताया।
हाँ।
तो उसने अद्भुत शिवलिंग के दर्शन करवाए आपको।
हाँ, मैंने ऊपर जाकर दर्शन किए हैं।
किए?
हाँ।
अभी हम करवाते हैं आपको मोबाइल में, हम श्रृंगार करते हैं बाबा का, अद्भुत नज़ारा रहता है।
ठीक है। ਹਾਂ। ਜਿਹੜੇ ਮੰਦਿਰ ਦੇ ਵਿੱਚ ਆਪਾਂ ਹੁਣ ਆਏ ਹੋਏ ਆ, ਇਹ ਇੱਥੋਂ ਦਾ ਬਹੁਤ ਮਸ਼ਹੂਰ ਮੰਦਿਰ ਆ ਤੇ ਬਹੁਤ ਪੁਰਾਣਾ ਮੰਦਿਰ ਆ। ਕੋਈ ਇਹਨੂੰ ਪਾਂਡਵਾਂ ਦੇ ਨਾਲ ਮਿਲਾਉਂਦਾ, ਕਈ ਕਹਿੰਦਾ ਕਿ ਇਹ 1000 ਸਾਲ ਪੁਰਾਣਾ, ਕੋਈ ਅਲੱਗ-ਅਲੱਗ ਧਾਰਨਾਵਾਂ ਨੇ। ਤੇ 2 ਕੁ ਸਾਲ ਪਹਿਲਾਂ ਇੱਕ ਖਬਰ ਵੀ ਬਹੁਤ ਵਾਇਰਲ ਹੋਈ ਸੀ ਕਿ ਇੱਥੇ ਇੱਕ ਸੱਪ ਮਿਲਿਆ ਸੀ ਜਿੱਥੇ ਸ਼ਿਵਲਿੰਗ ਲੱਗਿਆ ਹੋਇਆ ਉੱਥੇ। ਤਾਂ ਕੋਈ ਕਹਿੰਦੇ ਆ ਕਿ ਉਹ ਸ਼ਿਵਲਿੰਗ ਦੀ ਪੂਜਾ ਕਰਨ ਦੇ ਲਈ ਆਇਆ ਸੀ, ਵੱਡਾ ਵੱਡਾ ਸੱਪ ਸੀ ਵਾਹਵਾ ਸਾਰਾ। ਸੋ ਇਹਦੀਆਂ ਤਾਂ ਇੱਧਰ ਜਿਹੜਾ ਏਰੀਆ, ਇਹਦੇ 'ਚ ਬਹੁਤ ਜ਼ਿਆਦਾ ਸ਼ਰਧਾ ਤੇ ਇੱਥੇ ਮੇਲਾ ਵੀ ਲੱਗਦਾ ਹਰੇਕ ਵਾਰੀ ਬਹੁਤ ਵੱਡਾ। ਤਾਂ ਕਰਕੇ ਆਪਾਂ ਖਜੁਰਾਹੋ ਨੂੰ ਜਾਂਦੇ ਸੀਗੇ ਤਾਂ ਵਿੱਚ ਦੀ ਹੋ ਗਏ ਇੱਥੇ। ਜਗ੍ਹਾ ਬਹੁਤ ਸੋਹਣੀ ਆ, ਪਹਾੜ ਦੀ ਜਿਵੇਂ ਟੀਸੀ ਤੇ ਬਣਿਆ ਹੋਇਆ ਮੰਦਿਰ ਆ ਇਹ। ਬਾਬਾ ਜੀ ਵੀ ਹੋ ਗਏ ਤਿਆਰ। बाबा जी, इसको क्या बोलते हैं जो लगाया है अभी आप?
ये चंदन है, हाँ, बाबा का भभूति है, महाकाल भस्मी चढ़ाते हैं।
चंदन लगाया है।
और इधर ये भक्त लेडीज वगैरह आते ना, तो पूरे शरीर में नहीं लगाते भभूति।
हाँ जी।
हम लोग नांगा साधु हैं, वस्त्र भी नहीं पहनते, पर मर्यादित रहना पड़ता है।
नहीं, अभी मैं आया हूँ बाबा यहाँ से ग्वालियर, दतिया, झांसी, ओरछा, यहाँ आज खजुराहो जा रहा हूँ अभी।
अच्छा ग्वालियर, चलो बढ़िया।
व्यक्ति मानव बन जाए 100 में से तो पूरा देश का उद्धार कर सकता है।
हाँ, उद्धार हो गया।
बिना प्रभु की कृपा के कुछ नहीं होता, पर प्रभु की कृपा तब होती तब पूर्व जन्मों के कर्मों से मनुष्य को संतों का संग प्राप्त होता है, अच्छे लोगों का मार्गदर्शन प्राप्त होता है, मनुष्य का जीवन है।
एक कृपा से सजे हम हैं, सजे हम हैं। आज लिखा था बाबा जी के साथ चाय पीना,
जाओ,
जी लिखा है।
नसीब में लिखा था बाबा ना।
नहीं नहीं जाओ, बढ़िया
बढ़िया है, सब बढ़िया।
नसीब है बाबू। भोले अब्बा की खेतने हम लोग सत्संग था कि मतलब बैठे।
हाँ।
अब ऐसे कॉल पहले ही आ जाती, लेकिन सत्संग था कि आप लोगों ने ये बात नहीं है।
हाँ जी, हाँ जी, बिल्कुल।
बाबा की कृपा होती है।
बाबा जी ने
तो फिर।
ਆਪਾਂ ਜਮਾਂ ਮੰਦਿਰ ਦੇ ਕੋਲੇ ਖੜ੍ਹੇ ਹਾਂ, ਪਹਾੜੀ ਦੇ ਜਮਾਂ ਉੱਪਰ, ਤੇ ਥੱਲੇ ਦੇਖੀਏ ਤਾਂ ਐਂ ਲੱਗਦਾ ਜਿਵੇਂ ਡਰੋਨ ਨਾਲ ਸ਼ਾਟ ਲਈ ਜਾਂਦੇ ਹੁੰਦੇ ਆ। ਤੇ ਕਣਕ ਬੀਜੀ ਹੋਈ ਹੈ ਸਾਰੇ, ਪਹਾੜੀ ਬਹੁਤ ਉੱਚੀ ਹੈ ਇਹ। ਤੇ ਸਾਹਮਣੇ ਆ ਗਿਆ ਮੇਨ ਰੋਡ ਆਪਣਾ, ਸ਼ਾਇਦ ਫੋਨ 'ਚ ਤਾਂ ਨਹੀਂ ਦਿਸਦਾ ਗਿਆ, ਜਿਹੜਾ ਖਜੁਰਾਹੋ ਤੇ ਝਾਂਸੀ ਵਾਲਾ ਹਾਈਵੇ ਆ ਵੱਡਾ। ਆਪਾਂ 2 ਘੰਟੇ ਬਹਿ ਕੇ ਗੱਲਾਂ ਬਾਤਾਂ ਕੀਤੀਆਂ, ਹੁਣ ਆਪਾਂ ਚੱਲਦੇ ਹਾਂ ਇੱਥੋਂ ਵਾਪਸ। ਹੁਣ ਆਪਾਂ ਚੱਲਦੇ ਹਾਂ ਖਜੁਰਾਹੋ ਵੱਲ ਨੂੰ। ਇਹ ਰੋਡ ਨਿਕਲੇਗਾ ਮਰੀਨਾਪੁਰ ਬਾਈਪਾਸ, ਇਹ ਜਾ ਕੇ ਆਪਾਂ ਨੂੰ ਵੱਡੇ ਹਾਈਵੇ 'ਤੇ ਚੜ੍ਹਾ ਦੂਗਾ ਖਜੁਰਾਹੋ ਵਾਲੇ ਰਾਹ 'ਤੇ। ਸਾਹਮਣੇ ਜਿਹੜੀ ਪਹਾੜੀ ਦਿਸਦੀ ਹੈ ਤੇ ਬਣਿਆ ਹੋਇਆ ਮੰਦਿਰ। ਖਜੁਰਾਹੋ ਰਹਿ ਗਿਆ ਆਪਣੇ ਤੋਂ 85 ਕਿਲੋਮੀਟਰ ਬਾਟ। ਢਾਬਾ ਤੇ ਇੱਥੇ ਰੋਟੀ ਖਾਂਦੇ ਆ, ਫਿਰ ਤੁਰਦੇ ਆਂਗਾ। क्या मिलेगा खाने में जी?
खाने में दाल फ्राई, दाल तड़का, सेव भाजी, सेव टमाटर, मटर।
दाल तड़का मिलेगा? यहाँ बाहर खिला दोगे ना यहीं धूप में?
आपकी इच्छा, वहाँ बैठ जाओ।
ठीक है जी, दे दो हमको दाल फ्राई दे दो। हाँ, ਦਾਲ ਮੂੰਗੀ ਦੀ, ਸਲਾਦ ਤੇ ਤੰਦੂਰ ਦੀਆਂ ਰੋਟੀਆਂ ਕੜਕ ਜਮਾਂ, ਇਹ ਖਾਂਦੇ ਆ। ਹੁਣ ਪਵਾ ਲਈਏ ਆਪਾਂ ਤੇਲ ਇੱਥੋਂ, ਤੇ ਹੈਗਾ 93 ਰੁਪਈਏ 17 ਪੈਸੇ ਡੀਜ਼ਲ ਆ, 107 ਰੁਪਏ 92 ਪੈਸੇ ਹੈਗਾ ਪੈਟਰੋਲ। ਭਰ ਦੇ ਵੀਰ ਟੈਂਕੀ। ਫੁੱਲ ਟੈਂਕ? ਹਾਂ, ਫੁੱਲ ਕਰ ਦੇ ਟੈਂਕ, ਫੁੱਲ ਟੈਂਕ। ਜ਼ਿਆਦਾ ਨਹੀਂ ਪਾਉਣਾ, ਉਹ ਡੁੱਲ ਜਾਂਦਾ ਯਾਰ। 1000 ਰੁਪਏ ਦਾ ਕਰ ਦੇ, 1000 ਰੁਪਏ ਕਰ ਦੋ, ਹੋ ਜਾਏਗਾ ਨਾ? ਬਸ ਬਸ ਬਸ, ਬਹੁਤ ਆ।
ऑनलाइन हो जाएगा ना? ਜੋਗੀ ਦੀ ਗਲੀ ਫੈਮਿਲੀ ਰੈਸਟੋਰੈਂਟ। ਮੱਧ ਪ੍ਰਦੇਸ਼ ਦੇ ਵਿੱਚ ਸਾਹਮਣੇ ਇਹ ਸਕੋਰਪੀਓ ਗੱਡੀ ਇਹਨਾਂ ਦੇ ਵਿਧਾਇਕ ਦੀ ਆ, ਐਕਸ ਵਿਧਾਇਕ, ਤੇ ਇਹ ਇਕੱਲਾ ਹੀ ਫਿਰਦਾ। ਬੀਜੇਪੀ ਦਾ ਇਹ ਐਮਐਲਏ ਆ, ਇਹਦੇ ਨਾਲ ਇੱਕ ਇਹਦਾ ਨਿੱਜੀ ਸਿਕਿਉਰਿਟੀ ਗਾਰਡ ਆ। ਇੱਥੇ ਕਿਸੇ ਕੰਮ 'ਚ ਆਏ ਆ, ਸਾਹਮਣੇ ਹੋਟਲ ਆ, ਉੱਥੇ ਬੈਠ ਕੇ ਉਹ ਕੋਈ ਮੀਟਿੰਗ ਕਰ ਰਹੇ ਆ। ਖਜੁਰਾਹੋ ਮੰਦਰ 11 ਕਿਲੋਮੀਟਰ। ਮੰਦਰਾਂ ਕੀ ਨਗਰੀ ਖਜੁਰਾਹੋ में आपका स्वागत है। ਖਜੁਰਾਹੋ, ਖਜੁਰਾਹੋ ਦਾ ਬਿੰਦੀ ਲਾਈ ਉੱਤੇ। ਕਾਨਪੁਰ 226, ਮਹੋਬਾ 82 ਤੇ ਮੰਦਰ 11 ਕਿਲੋਮੀਟਰ ਬਾਅਦ। ਮੰਦਰਾਂ ਦਾ ਸ਼ਹਿਰ ਖਜੁਰਾਹੋ। Welcome to Khajuraho, MP State Tourism Development Corporation. ਪਹੁੰਚ ਗਏ ਹਾਂ ਜੀ ਆਪਾਂ ਖਜੁਰਾਹੋ, ਪੁਰਾਣੇ ਮੰਦਰਾਂ ਦਾ ਸ਼ਹਿਰ। ਜ਼ਮੀਨ ਬਕਾਊ ਹੈ। ਇੱਥੇ ਵੀ ਕਲੋਨੀਆਂ ਬਣੀਆਂ ਹੋਈਆਂ ਥਾਂ ਥਾਂ ਤੇ ਬੋਰਡ ਲੱਗੇ ਪਏ ਆ, ਇਹ ਜ਼ਮੀਨੇ ਵਿਕਾਊ ਹੈ। ਸ਼ਹਿਰ ਤੇਰਾ ਦਿਲੋਂ ਮੇਰਾ ਚੱਲੇ ਸ਼ਹਿਰ ਖਜੁਰਾਹੋ ਦੇ ਜਮਾ ਵਿੱਚ ਆ ਹੋਇਆ selfie point, I love Khajuraho. Khajuraho ਬਣੇ ਦਾ ਮੰਦਰ ਉਹ। ਹੁਣ ਆਪਾਂ ਚੱਲਦੇ ਹਾਂ ਮੰਦਰ ਵੱਲ।
Sir, you want to hotel?
No, no, I am
I have nice room only 1200 रुपए में।
लगा देते हैं।
1000 दे दो।
नहीं, मैं डॉर्मेट्री में ही रुकूंगा।
गाड़ी रख।
हॉस्टल है या हॉस्टल में रुकूंगा।
तो डॉर्मेट्री में कितना खर्च करना चाहते हैं आप?
हाँ, कम से कम जितना होगा 200 250।
<laughs>
इससे ज़्यादा नहीं है।
यार 200-250 में क्या फिर होता है? अगर रूम लेना हो आपको तो मैं दे दूँ।
नहीं, रूम नहीं हमारे पास, टेंट है, नहीं तो हम कैंपिंग कर लेते हैं, अगर ज़रूरत पड़ी तो हम डॉर्मेट्री में रुक जाएंगे।
हाँ।
मंदिर आ गई है ना?
हाँ, मंदिर आगे है।
हाँ जी,
2 मिनट की दिखा दे, अगर 300 रुपये तक दे सके तो।
ਦਿਖਾ ਦਿਓ। ਚਲੋ ਆਪਾਂ ਹਜੇ ਤੱਕ ਜਾਣਾ ਹੀ ਸੀਗਾ ਤੇ ਰਾਹ ਵੀ ਆਪਾਂ ਨੂੰ ਮਿਲ ਗਿਆ ਬਾਈ। ਆਹ ਹੋਟਲ ਲਿਖਦੇ ਨੇ। ਆਪਾਂ ਰਹਿਣਾ ਡਾਰਮੈਟਰੀ 'ਚ ਜਾਂ ਲਾਵਾਂਗੇ ਟੈਂਟ, ਫਿਰ ਦੇਖਦੇ ਹਾਂ ਫਿਰ ਕਿੱਦਾਂ ਦਾ ਉਹ। ਉਹਦੇ ਨਾਲ ਹੀ ਲਾਇਆ ਹੋਇਆ ਕਹਿੰਦੇ। भाई नहीं रहना इसमें, नहीं रहना। ਇਹੋ ਜਿਹੀ ਡੋਰਮੈਟਰੀ ਥੋੜ੍ਹੀ ਰਵਾਂਗੇ ਬੰਦ ਜੀ ਚ। ਡੋਰਮੈਟਰੀ ਹੁੰਦੀਆਂ ਖੁੱਲੀਆਂ ਵਿਹੜੇ ਵਾਲੀਆਂ। हाँ जी, ऐसी डॉर्मेट्री में नहीं, हम अपने हिसाब से देख लेंगे भाई।
क्या हुआ?
वो तो ये तो बंद है बिल्कुल पूरी तरह से।
तो मैं बता रहा हूँ आपको, आप 500 में एक रूम ले लो, 500 में बढ़िया रूम दे।
हाँ जी, नहीं मैं टेंट लगा लूँगा, कोई बात नहीं, मेरे पास है, मेरे पास सुविधा है, मैं टेंट लगा कर रह लूँगा।
500 वाला रूम दिखा दूँ आप?
नहीं नहीं सर, मेरे पास टेंट है, मैं कैंपिंग कर लूँगा अपनी, कोई बात नहीं। शुक्रिया आपका, thank you. ਇੰਨੇ ਪੈਸੇ ਲਾਉਣ ਲੱਗ ਪਏ ਫਿਰ ਤਾਂ ਘੁੰਮ ਲਏ ਅਸੀਂ। 500 ਰੁਪਈਆ ਕਮਰੇ ਦਾ। ਝਾਂਸੀ ਸ਼ਹਿਰ ਦੇ ਵਿੱਚ ਸਾਹਮਣੇ ਲੱਗਿਆ ਹੋਇਆ ਹੈ ਬੋਰਡ, 64 ਜੋਗਣੀ ਮੰਦਿਰ ਤੇ ਪੱਛਮੀ ਮੰਦਿਰ ਸਮੂਹ। 64 ਜੋਗਣੀ ਮੰਦਿਰ ਆਪਾਂ ਇੱਕ ਮਿਤਾਵਲੀ 'ਚ ਵੀ ਦੇਖਿਆ ਸੀ, ਇਹ ਵੀ ਉਹਦੇ ਨਾਲ ਦੇ। ਹੁਣ ਆਪਾਂ ਇੱਥੋਂ ਮੁੜਦੇ ਹਾਂ, ਇਧਰਲੇ ਪਾਸੇ ਮੰਦਿਰ ਨੇ। ਇਹ ਸਾਰੀ ਪਾਰਕਿੰਗ ਬਣੀ ਹੋਈ ਆ। 64 ਜੋਗਿਨੀ ਮੰਦਿਰ, ਪੱਛਮੀ ਮੰਦਿਰ ਦਵਾਰ। ਆਪਾਂ ਪਹੁੰਚ ਗਏ ਹਾਂ ਖਜੁਰਾਹੋ ਮੰਦਿਰਾਂ ਦੇ ਜਮਾਂ ਕੋਲੇ, ਪਰ ਆਪਣੇ ਕੋਲ ਸਮਾਂ ਬਹੁਤ ਥੋੜ੍ਹਾ। ਅੰਦਰ ਮੰਦਿਰ ਜ਼ਿਆਦੇ ਨੇ ਤੇ 4:30 ਹੋ ਗਏ ਆ, 5:40 ਤੇ ਬੰਦ ਕਰ ਦਿੰਦੇ ਆ। ਉਹ ਮਗਰ ਆ ਕਾਰ ਦੇ ਉੱਤੋਂ ਦੀ ਦਿਸੀ ਜਾਂਦਾ ਮੰਦਿਰ ਦੋਵਾਂ ਸਫੈਦਿਆਂ ਦੇ ਵਿੱਚ ਦੀ। ਇਹੋ ਜਿਹੇ ਬਹੁਤ ਮੰਦਿਰ ਨੇ ਇੱਥੇ। ਹੁਣ ਆਪਾਂ ਕੋਈ ਡੋਰਮੈਟਰੀ ਦੇਖਦੇ ਹਾਂ, ਰੁਕਣ ਦਾ ਪ੍ਰਬੰਧ ਦੇਖਦੇ ਹਾਂ ਤੇ ਸਵੇਰੇ ਆਪਾਂ ਸਾਰਾ ਦਿਨ ਖਜੁਰਾਹੋ ਲਾਵਾਂਗੇ। ਖਜੁਰਾਹੋ, ਪੰਨਾ, ਚਿੱਤਰਕੂਟ, ਇਹੋ ਜਿਹੀ ਥਾਵਾਂ ਨੇ ਅੱਗੇ, ਉਹ ਘੁੰਮਾਂਗੇ ਸਾਰੇ। ਇੱਥੇ ਇੱਕ ਇਹ ਝੀਲ ਬਣੀ ਹੋਈ ਆ ਤੇ ਸਾਹਮਣੇ ਮੰਦਿਰ ਦਿਸਦੇ ਨੇ ਆਪਾਂ ਨੂੰ, ਖਜੁਰਾਹੋ ਦੇ ਜਿਹੜੇ ਮਸ਼ਹੂਰ ਮੰਦਿਰ ਨੇ। ਤੜਕੇ ਲਾਵਾਂਗੇ ਆਪਾਂ 3-4 ਘੰਟੇ ਇੱਥੇ ਵਧੀਆ ਰੀਜਨਲ। ਖਜੁਰਾਹੋ ਪਹੁੰਚ ਗਏ ਆਪਾਂ ਤੇ ਇੱਥੇ ਆਪਾਂ ਦੇਖਿਆ ਇੱਕ ਹੋਮ ਸਟੇ ਡੋਰਮੈਟਰੀ, ਉਧਰ ਨੂੰ ਚੱਲਦੇ ਹਾਂ। ਹੁਣ ਸ਼ਹਿਰ ਘੁੰਮਾਂਗੇ ਆਪਾਂ। ਆ ਗਿਆ ਜੀ ਆਪਣਾ home stay, mini home stay. Dormitory ਲਈ ਇਹਦੇ ਵਿੱਚ 200 ਰੁਪਈਆ ਕਹਿੰਦੇ ਇੱਕ ਬੈੱਡ ਦਾ। ਬਾਕੀ ਫਿਰ ਅੰਦਰ ਜਾ ਕੇ ਦੇਖਦੇ ਹਾਂ ਵੀ ਡੋਰਮੈਟਰੀ ਦਾ ਹਾਲ ਕਿਹੋ ਜਿਹਾ। ਜਗ੍ਹਾ ਤਾਂ ਬਹੁਤ ਸੋਹਣੀ ਆ, ਖੁੱਲ੍ਹੀ ਜਗ੍ਹਾ, ਵਧੀਆ ਬੈਠਣ ਉੱਠਣ ਵਾਲੀ।
Welcome. अभी फिर आपके पास मिलेगी चाय पीने को?
हाँ, मिल जाएगी।
हाँ, बैठते हैं सर। आपकी जगह हमको अच्छी लगी, मैं इसीलिए आया था कि जाकर देखते हैं, अगर अच्छी लगेगी तो रुकेंगे, नहीं नहीं रुकेंगे।
नहीं,
जगह अच्छी है आपकी। हमने यूट्यूब के ब्लॉग में आपका डाल दिया है वो वाला, पंजाब का जो आदमी जहाँ आएगा वो हमारे जैसा वो आपके यहाँ ही रुकेगा।
नहीं सर, तो पंजाब के तो सर हम आए हैं आपको देखें, आप बड़ा बड़ा उनकी तरफ से रजिस्टर
ਇੱਧਰਲੇ ਪਾਸੇ ਸਾਹਮਣੇ ਬਾਈ ਜੀ ਹੋਰਾਂ ਦਾ ਘਰ ਆ, ਇਹਨਾਂ ਦੀ ਰਿਹਾਇਸ਼ ਆ ਤੇ ਇਹ ਸਾਰਾ ਇੱਥੇ ਟੂਰਿਸਟਾਂ ਦੇ ਰਹਿਣ ਵਾਸਤੇ ਕਮਰੇ ਬਣੇ ਹੋਏ ਆ। ਇੱਧਰ ਪੂਰਾ ਪਾਰਕ ਵਧੀਆ ਬਣਿਆ ਹੋਇਆ ਤੇ 200 ਰੁਪਈਆ ਇੱਕ ਦਿਨ ਦਾ ਕਿਰਾਇਆ ਇੱਕ ਬੈੱਡ ਦਾ। ਇੱਕ ਕਮਰੇ ਦੇ ਵਿੱਚ ਚਾਰ ਕੁ ਬੈੱਡ ਲੱਗੇ ਹੋਏ ਆ, ਤਿੰਨ ਚਾਰ ਬੈੱਡ ਇੱਕ ਕਮਰੇ ਦੇ ਵਿੱਚ ਤੇ ਜਗ੍ਹਾ ਬਹੁਤ ਖੁੱਲ੍ਹੀ ਹੈ ਤੇ ਬਹੁਤ ਸੋਹਣੀ ਆ। 200 ਰੁਪਈਏ 'ਚ ਕੁਛ ਵੀ ਨਹੀਂ ਮਾੜਾ। ਉਸ ਤੋਂ ਬਾਅਦ ਰੋਟੀ ਪਾਣੀ ਵੀ ਘਰੇ ਬਣਦੀ ਹੈ ਵਧੀਆ, ਸਧਾਰਨ ਜਮਾਂ ਸਾਦੀ। ਹੁਣ ਆਪਾਂ ਜਿੰਨੇ ਵੀ ਦਿਨ ਰੁਕਣਾ ਹੋਏ, 2 ਦਿਨ ਰੁਕੀਏ, 3 ਦਿਨ ਰੁਕੀਏ, ਇੱਥੇ ਹੀ ਰੁਕਾਂਗੇ। ਆਹ ਆਪਣਾ ਕਮਰਾ। ਵਧੀਆ ਕਮਰੇ ਨੇ, ਸਾਫ਼ ਸੁਥਰੇ। ਖਜੁਰਾਹੋ ਦੇ ਵਿੱਚ ਹੁਣ ਆਪਾਂ ਖਾਣ ਲੱਗੇ ਹਾਂ ਰੋਟੀ, ਰੋਟੀਆਂ, ਦਾਲ, ਸਲਾਦ। ਵਧੀਆ ਘਰ ਦਾ ਖਾਣਾ ਇਹਨਾਂ ਦਾ, ਸਾਫ਼ ਸੁਥਰਾ। ਆਪਾਂ ਅੱਜ ਪਹੁੰਚੇ ਹੋਏ ਹਾਂ ਖਜੁਰਾਹੋ। ਅੱਜ ਸਫ਼ਰ ਕੀਤਾ ਸੋਹਣਾ ਵਧੀਆ ਤੇ ਅੱਜ ਦੇ ਬਲੌਗ ਦੀ ਇੱਥੇ ਹੋਣ ਲੱਗੀ ਹੈ ਸਮਾਪਤੀ। ਕੱਲ੍ਹ ਨੂੰ ਆਪਾਂ ਮੰਦਿਰ ਘੁੰਮਾਂਗੇ ਸਾਰੇ ਖਜੁਰਾਹੋ ਦੇ ਜਿਹੜੇ ਬਹੁਤ ਮਸ਼ਹੂਰ ਮੰਦਿਰ ਨੇ। ਸੋ ਤੁਹਾਡਾ ਸਾਰਿਆਂ ਦਾ ਹੁਣ ਬਹੁਤ ਬਹੁਤ ਧੰਨਵਾਦ।